ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਇਹ ਜਿਹੜਾ ਨੁਕਸਾਨ ਹੈ ਵੱਡਾ ਹੋਇਆਗਾ, ਖਤਮ ਹੋ ਗਿਆ। ਉੱਪਰਲੇ ਦਾ ਮੈਨੂੰ ਲੱਗਦਾ ਉੱਪਰਲਾ ਤਾਂ ਕੋਈ ਬਚੀ ਨਹੀਂ ਹੋਣਾ। ਹਾਂਜੀ।
ਖਤਮ ਹੀ ਹੈ।
ਹਾਂਜੀ।
40 ਲੱਖ ਦਾ ਜੀ।
40 ਲੱਖ ਦਾ। ਹਾਂਜੀ, ਬੱਚੇ ਦਬ ਗਏ ਜੀ, ਵਿੱਚੇ ਦਬ ਗਿਆ ਦੇਖੋ। ਆਓ ਦੇਖੋ, ਉਹ ਬੈਠੋ ਵਿੱਚ ਪਏ ਨੇ ਜੀ।
ਬਸ ਮਰ ਗਏ। ਕੋਈ ਕੋਈ ਆਉਂਦਾ, ਬਾਕੀ ਮਰ ਗਏ। ਚਲੋ।
ਬੈਠੇ ਸਾਰਾ ਜਿਹੜਾ ਹੋਇਆ ਖਤਮ ਹੋ ਗਿਆ।
ਕਿੱਡਾ ਨੁਕਸਾਨ ਹੋ ਗਿਆ, ਕਿਵੇਂ ਲੜਾਈ 'ਚ ਜਾਊਗਾ, ਕਿਵੇਂ ਆਪਦੇ ਬੱਚਿਆਂ ਨੂੰ ਛੱਡ ਕੇ ਜਾਊਗਾ? ਸਾਰੀ ਉਮਰ ਦੀ ਕਮਾਈ ਲੱਗ ਗਈ, ਕਮਾਈ ਤਾਂ ਫੌਜ 'ਚ ਕਰੀ ਤੀ, ਖਤਮ ਉਰੇ ਹੋ ਕੇ ਆ ਗਈ।
ਸਾਰੀ ਖਤਮ ਹੋ ਗਈ।
ਹਾਂ, ਉਰੇ ਕੋਈ ਮਦਦ ਹੋਣੀ ਚਾਹੀਦੀ ਹੈ ਸਰਕਾਰ ਵੱਲੋਂ ਵੀ ਹੈ, ਕੋਈ ਸਾਡੇ ਬਾਹਰਲੇ ਬੰਦਿਆਂ ਵੱਲੋਂ ਵੀ ਹੈ, ਕੋਈ ਕੈਨੇਡਾ ਹੈ, ਕੋਈ ਯੂਕੇ ਹੈ, ਕੋਈ ਆਸਟ੍ਰੇਲੀਆ ਹੈ। ਹੁਣ ਕਿੱਡਾ ਨੁਕਸਾਨ ਹੋ ਗਿਆ, ਕਿਵੇਂ ਲੜਾਈ 'ਚ ਜਾਊਗਾ, ਕਿਵੇਂ ਆਪਦੇ ਬੱਚਿਆਂ ਨੂੰ ਛੱਡ ਕੇ ਜਾਊਗਾ?
ਆਪਣਾ ਬਾਈ ਜੀ ਨਾਮ ਕੀ ਹੈ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਜੋ ਕਿ ਫੌਜ ਚੋਂ ਰਿਟਾਇਰਮੈਂਟ ਹੋ ਕੇ ਆਏ ਨੇ, ਬਾਈ ਸਾਹਮਣੇ ਖੜੇ ਨੇ। 40 ਲੱਖ ਰੁਪਏ ਦਾ ਨੁਕਸਾਨ ਦੱਸਦੇ ਨੇ। ਬਾਕੀ ਸਭ ਨੂੰ ਪਤਾ ਹੀ ਹੁੰਦਾ ਵੀ ਕਿੰਨੀ ਮਿਹਨਤ ਨਾਲ, ਕਿੰਨਾ ਏਰੀਆ ਸੀ ਕੁੱਲ ਇਹ?
ਡਬਲ ਹੋ ਗਿਆ ਸੀ, ਡਬਲ ਹੋ ਕੇ 11,500 ਬਣ ਗਿਆ ਜੀ।
11, 11,500 ਸਕੁਅਰ ਫੁੱਟ ਏਰੀਆ ਸੀ। ਦੇਖ ਸਕਦੇ ਹੋ ਵੀ ਸਾਰੇ ਹੀ, ਲਗਭਗ ਸਾਰੇ ਹੀ ਢਹਿ ਗਿਆ। ਆਹ ਲੱਗੇ ਹੋਏ ਸੀਗੇ, ਆਹ ਸੀਗੇ। 3 ਲੱਖ ਦਾ ਤਾਂ ਇਹ ਇੱਕ ਕਹਿੰਦੇ ਨੇ ਬਾਈ, ਆਹ ਲਾ ਲਓ ਵੀ 9 ਲੱਖ ਦੇ ਤਾਂ ਇਹ ਖਤਮ ਹੋ ਗਏ, ਢਹਿ ਗਿਆ ਜੀ, ਖਤਮ ਹੋ ਗਿਆ। 40 ਲੱਖ ਰੁਪਏ ਤੱਕ ਦਾ ਨੁਕਸਾਨ ਦੱਸਦਾ ਬਾਈ। ਦੇਖ ਸਕਦੇ ਹੋ ਦੋਸਤੋ, ਸੰਗਰੂਰ ਜ਼ਿਲ੍ਹੇ ਦੇ ਪਿੰਡ ਗੰਡੂਆਂ ਵਿਖੇ, ਗੰਡੂਆਂ ਵਿਖੇ ਦੇਖ ਸਕਦੇ ਹੋ ਵੀ ਕਿੰਨਾ ਭਾਰੀ ਨੁਕਸਾਨ ਹੈ ਜਿਹੜਾ ਹੋਇਆ ਹੈਗਾ। ਇਸ ਪੋਲਟਰੀ ਫਾਰਮ ਦੇ ਵਿੱਚ ਐਂ ਲਾ ਲਓ ਵੀ 11,000 ਜਿਹੜਾ ਚੂਚਾ ਸੀ ਉਹ ਪਾਇਆ ਹੋਇਆ ਸੀਗਾ। ਆਹ ਦੇਖ ਲਓ ਵੀ ਸਾਰਾ ਝੱਖੜ ਨੇ ਜਿਹੜਾ ਹੈਗਾ 11,000 ਚੂਚਾ ਸੀ ਜਿਹੜਾ, ਦੇਖ ਸਕਦੇ ਹੋ ਵੀ ਇੱਕ ਭਾਰੀ ਨੁਕਸਾਨ ਹੈ ਜਿਹੜਾ, ਵੱਡਾ ਨੁਕਸਾਨ ਹੋਇਆ ਉਰੇ। ਜਿਹੜਾ ਚੂਚਾ ਪਾਇਆ ਹੋਇਆ ਸੀ ਇਹ 'ਚ 20 ਦਿਨਾਂ ਦਾ ਹੋ ਗਿਆ ਸੀ, 35 ਦਿਨਾਂ ਦਾ ਚੁਕਾਉਂਦੇ ਹੁੰਦੇ ਨੇ, ਪਰ ਆਹ ਦੇਖ ਸਕਦੇ ਹੋ। ਬਾਕੀ ਬਿਲਡਿੰਗ ਹੈ ਜਿਹੜੀ ਸਾਰੀ ਲਗਭਗ ਖਤਮ ਦੇ ਵਾਂਗੂ ਹੈ। ਦੇਖ ਸਕਦੇ ਹੋ ਵੀ ਝੱਖੜ ਨੇ ਕਿੱਡਾ ਵੱਡਾ ਨੁਕਸਾਨ ਕਰਿਆ, ਡਬਲ ਸੀ। ਬਾਕੀ ਗੱਲਬਾਤ ਵੀ ਕਰਦੇ ਹਾਂ। ਡਬਲ ਉਹ ਸੀ ਇਹ, ਡਬਲ ਯਾਨੀ ਕਿ ਪਾਈ ਹੋਈ ਸੀ, ਉੱਪਰ ਸੀ ਬੱਚਾ ਪਾਇਆ ਹੋਇਆ, ਚੂਚੇ ਪਾਏ ਹੋਏ ਸੀ, ਨੀਚੇ ਵੀ ਸੀ। ਉੱਪਰਲੇ ਦਾ ਮੈਨੂੰ ਲੱਗਦਾ ਉੱਪਰਲਾ ਤਾਂ ਕੋਈ ਬਚੀ ਨਹੀਂ ਹੋਣਾ। ਹਾਂਜੀ। ਅੱਛਾ, ਆਪਣੇ ਬਾਈ?
ਹਾਂਜੀ, ਹਾਂਜੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੀ ਪਾਏ ਨੂੰ?
ਇਹ ਬਾਈ ਜੀ ਥੱਲੇ ਵਾਲੇ ਨੂੰ ਤਾਂ 2 ਸਾਲ ਹੋ ਗਏ ਜੀ, ਉੱਪਰਲਾ ਤਾਂ ਹਜੇ ਹੁਣੇ ਪਾਇਆ ਸੀ ਬਾਈ ਜੀ, 2 ਕੁ ਮਹੀਨੇ ਹੋਏ ਨੇ।
2 ਕੁ ਮਹੀਨੇ ਹੋਏ ਨੇ। ਹੁਣ ਕਿੰਨਾ ਇਹ 'ਚ ਪਾਇਆ ਹੋਇਆ ਸੀਗਾ ਇਹ?
ਇਹ 'ਚ 11,000 ਬੱਚਾ ਪਾਇਆ ਹੋਇਆ ਸੀ।
11,000 ਬੱਚਾ ਪਾਇਆ ਹੋਇਆ ਸੀ। ਕਿੰਨਾ ਕੁ ਨੁਕਸਾਨ ਹੋ ਗਿਆ ਬੱਚੇ ਦਾ?
ਤਕਰੀਬਨ ਮੇਰੇ ਹਿਸਾਬ ਨਾਲ 3000, 3500 ਮਸਾਂ ਬਚੂਗਾ ਜੀ।
ਅੱਛਾ, 3000 ਹੀ ਬਚੂਗਾ 11,000 ਚੋਂ।
11,000, 8000 ਵਾਂਗੂ ਖਤਮ ਹੋ ਗਿਆ।
8000 ਵਾਂਗੂ ਖਤਮ ਹੋ ਗਿਆ। ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਚੂਚੇ ਦਾ ਤਾਂ ਹਜੇ ਪਤਾ ਲੱਗੂਗਾ ਵੀ ਕਿੰਨਾ ਕੁ ਹੁੰਦਾ ਜੀ।
ਹਾਂਜੀ।
40 ਲੱਖ ਦਾ ਜੀ।
40 ਲੱਖ ਦਾ? ਦੇਖ ਸਕਦੇ ਹੋ ਵੀ 40 ਲੱਖ ਰੁਪਏ ਦਾ ਨੁਕਸਾਨ ਆਪਣਾ ਬਾਈ ਜੀ ਨਾਮ ਕੀ ਹੈ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ, ਜੋ ਕਿ ਫੌਜ ਚੋਂ ਰਿਟਾਇਰਮੈਂਟ ਹੋ ਕੇ ਆਏ ਨੇ, ਬਾਈ ਸਾਹਮਣੇ ਖੜੇ ਨੇ। 40 ਲੱਖ ਰੁਪਏ ਦਾ ਨੁਕਸਾਨ ਦੱਸਦੇ ਨੇ। ਬਾਕੀ ਸਭ ਨੂੰ ਪਤਾ ਹੀ ਹੁੰਦਾ ਵੀ ਕਿੰਨੀ ਮਿਹਨਤ ਨਾਲ ਕਿੰਨਾ ਏਰੀਆ ਸੀ ਕੁੱਲ ਇਹ 11 11,500 ਸਕੁਅਰ ਫੁੱਟ ਏਰੀਆ ਸੀ।
11,500 ਬਣ ਗਿਆ ਜੀ।
ਦੇਖ ਸਕਦੇ ਹੋ ਵੀ ਸਾਰੇ ਹੀ ਲਗਭਗ ਸਾਰੇ ਹੀ ਢਹਿ ਗਿਆ। 3000 ਬਚਿਆ ਜਿਹੜਾ ਬਾਈ ਕਹਿੰਦਾ ਉਹ ਬਚਿਆ ਹੈ, ਜਿਹੜਾ ਹੈਗਾ ਢਾਤਾ। ਉਹ ਵੀ ਪੁੱਛ ਦਿਆਂਗੇ ਬਾਈ ਨੂੰ। ਆ ਦੇਖੋ ਜੀ, ਇਹ ਕੋਈ ਬੀਮਾ ਵਗੈਰਾ ਕਰਾਇਆ ਹੋਇਆ ਬਾਈ?
ਤਾਂ ਇਸ ਬਾਰੇ ਆਪਦਾ ਕੰਮ 'ਚ ਹੀ ਉਲਝੇ ਰਹੇ।
ਅੱਛਾ, ਧਿਆਨ ਹੀ ਨਹੀਂ ਦਿੱਤਾ। ਤੇ ਅਸੀਂ ਵੀ ਬੇਨਤੀ ਕਰਦੇ ਹਾਂ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਨੂੰ ਕਿ ਯਾਰ ਜੇ ਕਿਸੇ ਤਰ੍ਹਾਂ ਦੀ ਵੀ ਮਦਦ ਹੁੰਦੀ ਹੈ ਤਾਂ ਇੱਧਰ ਗੌਰ ਕੀਤਾ ਜਾਵੇ। ਆ ਦੇਖਦੇ ਹੋ ਵੀ ਸਾਰਾ ਖੇਤਾਂ ਦੇ ਵਿੱਚ ਕਿੱਥੇ ਤੱਕ ਖੰਡਿਆ ਪਿਆ। ਉਹ ਅੱਗੇ 2 ਕਿੱਲਿਆਂ ਦੀ ਵਾਹੀ ਤੱਕ ਜਿਹੜਾ ਹੈਗਾ ਇਹ ਉੱਪਰੋਂ ਸ਼ੈੱਡ ਹੈ ਜਿਹੜਾ ਚੱਕ ਕੇ ਸਾਰਾ ਲਾ ਕੇ ਮਾਰਿਆ। ਫਿਰ ਉੱਪਰ ਕਿੰਨਾ ਕੁ ਬਚ ਸੀਗਾ?
ਉੱਪਰ 5,500 ਸੀਗਾ ਜੀ।
5,500 ਉੱਪਰਲਾ ਤਾਂ ਫਿਰ ਮੈਨੂੰ ਲੱਗਦਾ ਲੱਭੀ ਨਹੀਂ ਹੋਣਾ,
ਉਹ ਤਾਂ ਖਤਮ ਹੋ ਗਿਆ ਉੱਪਰ ਜੀ, ਉਹ ਤਾਂ ਵਿੱਚ ਇਹਦੇ ਵਿੱਚ ਵੜ ਗਿਆ ਜੀ, ਖਤਮ ਹੋ ਗਿਆ। ਥੱਲੇ ਥੱਲੇ ਡਿੱਗਿਆ ਕੁਛ, ਇੱਧਰ ਡਿੱਗਿਆ, ਇਹਨਾਂ ਥੱਲੇ ਇਹਦੇ ਥੱਲੇ ਪਏ ਨੇ, ਇਹਦੇ ਥੱਲੇ ਪਏ ਨੇ,
ਕੁਛ ਉੱਡ ਵੜ ਗਿਆ, ਇੱਧਰ ਉੱਡ ਗਿਆ, ਮਰ ਗਏ ਬਹੁਤ ਜ਼ਿਆਦੇ,
ਇਹਨਾਂ ਦੇ ਥੱਲੇ ਵੀ ਪਏ ਨੇ ਜੀ।
ਥੱਲੇ ਪਏ ਨੇ, ਦੱਬ ਗਏ ਵਿੱਚੇ।
ਸਤਿ ਸ਼੍ਰੀ ਅਕਾਲ ਭਾਈ, ਮੇਰਾ ਨਾਮ ਗੁਰਪ੍ਰੀਤ ਸਿੰਘ ਆ, ਮੈਂ ਗੰਡੂਆ ਪਿੰਡ ਤੋਂ ਹਾਂ ਵੀਰੇ। ਮੇਰਾ ਅਕਾਊਂਟ ਨੰਬਰ 15260 15054 62, IFSC code ICIC0001001526। Phone number ਮੇਰਾ 81463 14905।
ਸਕਦੇ ਹੋ ਜੀ ਵੀ ਇੱਟਾਂ ਦਾ ਇੱਕ ਇਹ ਨਹੀਂ ਹੈਗਾ ਵੀ ਕੋਈ ਆਮ ਹੀ ਸੀਗਾ, ਪੂਰਾ ਮਜ਼ਬੂਤ ਪੋਲਟਰੀ ਫਾਰਮ ਬਣਿਆ ਹੋਇਆ ਸੀਗਾ ਇਹ। ਉੱਪਰ ਤਾਂ ਜਿਹੜਾ 5,500 ਬਚਤੀ ਉਹ ਤਾਂ ਐਂ ਲਾ ਲਓ ਵੀ ਖਤਮ, ਉਹ ਤਾਂ ਵਿੱਚ ਹਨੇਰੀ ਚ ਉੱਡ ਗਿਆ, ਕੁਛ ਲੈ ਗਿਆ ਝੱਖੜ ਨਾਲੇ, ਹੇਠਾਂ ਦਬ ਗਿਆ ਕੁਛ ਇਹਨਾਂ ਦੇ। ਆ ਦੇਖੋ ਆ ਪਿਆ ਵੀ ਹੈ ਵਿੱਚ। 40 ਲੱਖ ਰੁਪਏ ਤੱਕ ਦਾ ਨੁਕਸਾਨ ਦੱਸਦਾ ਬਾਈ।
ਇਹ ਫੌਜੀ ਸਾਹਿਬ ਨੇ, ਗੁਰਪ੍ਰੀਤ ਸਿੰਘ ਜੀ, ਜਗਤਾਰ ਸਿੰਘ ਨੇ। ਇਹ ਫੌਜੀ ਸਾਹਿਬ ਨੇ ਜੋ ਵਿਚਾਰਾ ਮਿਹਨਤ ਕਰਕੇ ਉੱਥੋਂ ਕਮਾਈ ਲੈ ਕੇ ਆਈ ਸੀ, ਆਪਦੀ ਜਿਹੜੀ ਪੈਨਸ਼ਨ ਪੁਨਸ਼ਨ ਲੈ ਕੇ ਆਇਆ ਸੀਗਾ, ਉਹ ਸਾਰੀ ਇੱਥੇ ਲਾਈ ਸੀਗੀ ਤੇ ਇਸ ਕਰਕੇ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। 11-12 ਹਜ਼ਾਰ ਚੂਚੇ ਸੀ, ਜਿਹ 'ਚੋਂ ਸਿਰਫ 2000 ਹੀ ਬਚੇ ਨੇ, ਉਹ ਵੀ ਸ਼ਾਇਦ ਨਾ ਬਚਣ। ਮੈਂ ਤਾਂ ਸਰਕਾਰ ਪਾਸੋਂ ਵੀ ਬੇਨਤੀ ਕਰਦਾ ਵੀ ਇਹਨਾਂ ਦੀ ਹੈਲਪ ਕੀਤੀ ਜਾਵੇ, ਗਰੀਬ ਬੰਦੇ ਨੇ, ਤੇ ਆਮ ਲੋਕਾਂ ਨੂੰ ਬੇਨਤੀ ਕਰਦਾ, ਜਿਵੇਂ ਅਸੀਂ ਪਿੰਡ ਵਾਲੇ, ਸਾਡੀ ਪੰਚਾਇਤ ਖੜੀ ਹੈ, ਸਾਡੇ ਕੁਝ ਬਾਹਰ ਬੰਦੇ ਗਏ ਹੋਏ ਨੇ, ਕੁਝ ਅਸੀਂ ਹੈਲਪ ਕਰਾਂਗੇ, ਕੁਝ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਹੈਲਪ ਕੀਤੀ ਜਾਵੇ ਤਾਂ ਕਿ ਇਹ ਆਪਦਾ ਕਾਰੋਬਾਰ ਦੁਬਾਰਾ ਕਰ ਸਕਣ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਆ ਤੁਹਾਡੇ ਸਾਹਮਣੇ ਨੇ ਤਸਵੀਰਾਂ।
ਬਚੇ ਹੋਏ ਥੱਲੇ ਹੀ ਹੈ।
ਸਾਰਾ ਏਸੀ ਸਿਸਟਮ ਸੀ, ਕੂਲ ਪੈਡਾਂ ਦੇਖੋ ਇੱਧਰ ਮਾਰੋ ਨਿਗਾਹ ਜੀ।
ਠੀਕ ਹੈ।
ਇਹਦਾ ਬਹੁਤ ਵੱਡਾ ਨੁਕਸਾਨ ਆ, 7-8 ਲੱਖ ਰੁਪਏ ਦਾ ਘੱਟੋ ਘੱਟ ਪ੍ਰੋਜੈਕਟ ਹੈ ਇਹ।
ਅੱਛਾ, ਕੂਲ ਪੈਡੀ ਤੇ 7-8 ਲੱਖ ਦੀਆਂ ਤਾਂ ਸਿਸਟਮ ਜਿਹੜਾ ਏਸੀ ਲਾਇਆ ਹੋਇਆ ਤੇ ਏਸੀ।
ਸਿਸਟਮ ਸਾਰਾ ਲਾ ਕੇ ਦੇਖੋ ਜੀ, ਹਾਂ ਸਾਰਾ ਲਾ ਕੇ ਜੀ। ਦੇਖੋ ਸਾਰਾ ਹੀ ਨੁਕਸਾਨ ਹੋ ਗਿਆ।
ਅੱਛਾ,
ਆਟੋਮੈਟਿਕ ਪਾਣੀ ਦਾ ਕਰਿਆ ਹੋਇਆ ਸੀ, ਚਲੋ ਇਹਨਾਂ ਨੇ ਵੀ ਚਲੋ ਅਗਲਾ ਕਹਿੰਦਾ ਵੀ ਲੇਬਰ ਦੀ ਹਾਂਜੀ ਹਾਂਜੀ,
ਪੂਰਾ ਵਧੀਆ ਸ਼ੌਂਕ ਪੈਸਾ ਲਾ ਕੇ ਬਣਾਇਆ ਹੋਇਆ ਸੀ ਸ਼ੌਂਕ ਨਾਲ, ਆਟੋਮੈਟਿਕ ਸੀ ਸਾਰਾ ਸਿਸਟਮ,
ਸਾਰਾ ਤਹਿਸ ਨਹਿਸ ਹੋ ਗਿਆ ਜੀ।
ਸਾਰਾ ਤਹਿਸ ਨਹਿਸ ਹੋ ਗਿਆ। ਫੌਜੀ ਸਾਹਿਬ ਨੇ ਬਣਾਇਆ ਸੀ।
ਹਾਂਜੀ,
ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੇ ਕਿਸੇ ਤਰ੍ਹਾਂ ਦਾ ਵੀ ਮਦਦ ਹੋ ਸਕਦੀ ਹੈ।
ਮਦਦ ਹੋ ਸਕਦੀ ਹੈ, ਵੱਧ ਤੋਂ ਵੱਧ ਮਦਦ ਕਰੋ। ਜਿਵੇਂ ਵੀ ਇੱਕ ਆਮ ਕਿਸਾਨ ਆਪਾਂ ਕਹਿੰਦੇ ਆ ਫਸਲੀ ਚੱਕਰ ਚੋਂ ਨਿਕਲੋ, ਕੁਛ ਨਵਾਂ ਅਪਣਾਓ। ਜਦੋਂ ਕੋਈ ਛੋਟਾ ਕਿਸਾਨ ਕੋਈ ਨਵਾਂ ਕੰਮ ਕਰਦਾ, ਉਹ 'ਚ ਹੱਥ ਫੜਨਾ ਚਾਹੀਦਾ। ਜਿਵੇਂ ਹੁਣ 40-50 ਲੱਖ ਦਾ ਨੁਕਸਾਨ ਇਹਦਾ ਹੋ ਗਿਆ, ਸਰਕਾਰ ਨੂੰ ਤੇ ਕੁਛ ਇਹਦੀ ਹੈਲਪ ਕਰਨੀ ਚਾਹੀਦੀ ਆ। ਚਲੋ ਇਹ ਦੁਬਾਰਾ
ਨਵੇਂ ਸਿਰਿਓਂ ਬਣਾਉਣ ਵਾਸਤੇ ਸਰਕਾਰ ਮਦਦ ਕਰਦੇ।
ਖੜੇ ਹੋ ਸਕਣ ਦੁਬਾਰਾ, ਚਲੋ ਆਪਦੀ ਰੋਟੀ ਜੋਗੇ ਹੋ ਸਕਣ।
ਠੀਕ ਹੈ, ਬਿਲਕੁਲ ਜੀ।
ਹਾਂਜੀ।
ਨਵੇਂ ਸਿਰਿਓਂ ਬਣਾਉਣ ਵਾਸਤੇ ਆਪਾਂ ਕਹਿੰਦੇ ਹਾਂ ਵੀ ਮਦਦ ਹੋ ਜੇ।
ਕਿਉਂ ਜੀ ਹੁਣ ਇੰਨੇ ਨੁਕਸਾਨ ਹੋ ਗਏ, ਇਹਨਾਂ ਦਾ ਹੌਸਲਾ ਸਾਰਾ ਟੁੱਟਿਆ ਪਿਆ।
ਹੌਸਲਾ ਟੁੱਟ ਗਿਆ ਜੀ ਬਿਲਕੁਲ।
ਇਹਨਾਂ ਦਾ ਜਿਵੇਂ ਕਹਿ ਦਈਏ ਇੱਥੇ ਆਉਣ ਨੂੰ ਵੀ ਨਹੀਂ ਜੀ ਕਰਦਾ। ਇਹ ਕਹਿੰਦੇ ਅਸੀਂ ਕੀ ਕਰਾਂਗੇ ਆ ਕੇ, 50 ਲੱਖ ਰੁਪਇਆ ਖੂਹ ਚ ਵਗਾ ਕੇ ਸਾਡਾ ਸਾਰਾ।
ਦੇਖ ਸਕਦੇ ਹੋ ਵੀ ਤਸਵੀਰਾਂ। ਇਸ ਤਰ੍ਹਾਂ ਝੱਖੜ ਨੇ ਜੀ ਪੂਰਾ ਲਗਭਗ 11,000 ਸਕੁਆਇਰ ਫੁੱਟ ਦੇ ਵਿੱਚ ਜਿਹੜਾ ਮੁਰਗੀ ਫਾਰਮ ਸੀ ਉਹ ਤਹਿਸ ਨਹਿਸ ਹੋ ਗਿਆ। ਰਿਟਾਇਰਮੈਂਟ ਤੋਂ ਬਾਅਦ ਫੌਜੀ ਸਾਹਿਬ ਨੇ ਬਣਵਾਇਆ ਸੀਗਾ। ਬਹੁਤ ਭਾਰੀ ਨੁਕਸਾਨ ਹੈ ਜਿਹੜਾ ਝੱਖੜ ਨੇ ਕਰਿਆ ਹੈਗਾ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਗੰਡੂਆ ਪਿੰਡ ਦੇ ਵਿੱਚ ਖੜੇ ਆਂਗੇ, ਜਿੱਥੇ ਇੱਕ ਫੌਜੀ ਸਾਹਿਬ ਗੁਰਪ੍ਰੀਤ ਸਿੰਘ, ਜੋ ਕਿ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੇ ਇੱਕ ਪੋਲਟਰੀ ਫਾਰਮ ਬਣਾਇਆ ਸੀਗਾ ਲਗਭਗ 40-50 ਲੱਖ ਰੁਪਈਆ ਲਾ ਕੇ, ਜਿਹਦੇ ਵਿੱਚ ਲਗਭਗ 11,000 ਜਿਹੜਾ ਚੂਚਾ ਸੀ ਉਹ ਪਾਇਆ ਹੋਇਆ ਸੀਗਾ। 20 ਦਿਨ ਹੋ ਗਏ ਸੀ ਪਾਏ ਨੂੰ, ਪਰ ਇੱਕ ਝੱਖੜ ਨੇ ਸਾਰਾ ਪੋਲਟਰੀ ਫਾਰਮ ਹੈ ਜਿਹੜਾ ਖਤਮ ਕਰਤਾ। ਬਾਈ ਨੇ 40-45 ਲੱਖ, 50 ਲੱਖ ਰੁਪਈਆ ਲਾ ਕੇ ਇੱਕ ਵਧੀਆ ਟੈਕਨੋਲੋਜੀ ਨਾਲ ਜਿਹੜਾ ਹੈਗਾ ਸੀ ਪੋਲਟਰੀ ਫਾਰਮ ਬਣਾਇਆ ਸੀ ਪਿੰਡ ਗੰਡੂਆਂ ਦੇ ਵਿੱਚ, ਪਰ ਅੱਜ ਜਿਹੜਾ ਹੈਗਾ ਬਿਲਕੁਲ ਖਤਮ ਕਰਤਾ। ਜਿਹੜਾ ਬਚ ਸੀ ਸਾਰਾ ਝੱਖੜ ਦੇ ਵਿੱਚ ਖਤਮ ਹੋ ਗਿਆ। ਪੂਰੀ ਵੀਡੀਓ ਤੁਹਾਨੂੰ ਦਿਖਾਉਣੇ ਆਂਗੇ। ਆਹ ਸ਼ੈੱਡ ਤੁਹਾਨੂੰ ਕੋਲੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਨੁਕਸਾਨ ਹੈ ਵੱਡਾ ਹੋਇਆਗਾ। ਆਹ ਦੇਖੋ ਜੀ, ਡਬਲ ਸੀ ਇਹ, ਡਬਲ ਬਣਿਆ ਹੋਇਆ ਸੀਗਾ, ਯਾਨੀ ਕਿ ਉੱਪਰਲਾ ਤਾਂ ਜਿਹੜਾ ਹੈਗਾ ਜਮੇ ਤੁਹਾਨੂੰ ਦੀਂਦਾ ਵੀ ਜਮੇ ਉਡਾ ਕੇ ਹੀ ਲੈ ਗਈ ਨੇਰੀ। ਪੂਰੇ ਸ਼ੌਂਕ ਨਾਲ ਜਿਹੜਾ ਪੋਲਟਰੀ ਫਾਰਮ ਬਣਾਇਆ ਹੋਇਆ ਸੀਗਾ ਬਾਈ ਨੇ, ਫੌਜੀ ਸਾਹਿਬ ਨੇ। ਆਹ ਤੁਹਾਡੇ ਸਾਹਮਣੇ ਆ ਦੇਖ ਲਓ ਜੀ, ਚੱਕ ਕੇ ਸਾਰਾ ਝੱਖੜ ਨੇ। ਆਹ ਲਾ ਲਓ, ਤਸਵੀਰਾਂ ਦਿਖ ਰਹੀਆਂ ਨੇ ਤੁਹਾਨੂੰ, ਪੈਸਾ ਲੱਗਿਆ ਹੋਇਆ ਵੀ ਦਿਖ ਰਿਹਾ ਹੈ। ਪੂਰਾ ਸ਼ੈੱਡ, ਪੂਰਾ ਮਜ਼ਬੂਤ ਸ਼ੈੱਡ, ਇਹ ਵੀ ਦੇਖ ਕੇ ਹੈਰਾਨ ਨੇ ਵੀ ਇਹੋ ਜਿਹਾ ਝੱਖੜ ਕਿ ਸਾਰੀ ਚੱਕ ਕੇ ਲੈ ਗਿਆ। ਹਾਂਜੀ, ਬਹੁਤ ਦੂਰ ਤੱਕ ਚਲੇ ਗਏ ਖੇਤਾਂ 'ਚ, ਜੇ ਨਿਗਾਹ ਮਾਰੀਏ। ਉਹ ਦੇਖੋ ਅੱਗੇ ਤੱਕ ਜਿਹੜਾ ਹੈਗਾ ਕੋਈ ਗੰਢ ਜੀ, ਕੋਈ ਝੱਖੜ ਇਕੱਠਾ ਬਣ ਕੇ ਆਇਆ। ਕੱਲ ਆਇਆ ਵੀ ਆ ਦੁਪਹਿਰੇ ਜੇ ਪਤਾ ਲੱਗਿਆ। ਦੌਲੇ ਵਾਲੇ ਪਾਸੇ ਵੀ ਦਰਖਤ ਪੱਟੇ ਪਏ ਸੀ, ਅਸੀਂ ਦੇਖੇ ਸੀ ਸ਼ਾਮ ਜੇ ਨੂੰ ਸੜਕਾਂ ਤੇ ਡੇਗੇ ਪਏ ਸੀ। ਆਹ ਲੱਗੇ ਹੋਏ ਸੀਗੇ, ਆਹ ਸੀਗੇ। ਅੱਛਾ, 3 ਲੱਖ ਰੁਪਏ ਦਾ ਇੱਕ ਹੈ।
9 ਲੱਖ। ਇਹ ਤਿੰਨ ਟੁੱਟ ਗਏ ਜੀ, ਇਹ 9 ਲੱਖ ਰੁਪਏ ਦੇ ਲਵਾਏ ਸੀ।
ਆਹ ਲਾ ਲਓ ਵੀ 9 ਲੱਖ ਰੁਪਏ ਦੇ ਤਾਂ ਆਹ ਸੀਗੇ। ਇਹ ਕੀ ਚੀਜ਼?
ਏਸੀ ਨੇ ਜੀ, ਇਹ ਠੰਡਾ ਕਰਦੇ ਨੇ ਪਾਣੀ ਅੰਦਰ ਟੈਂਪਰੇਚਰ।
ਅੱਛਾ।
ਟੈਂਪਰੇਚਰ ਸਹੀ ਕਰਦੇ, ਉਧਰ ਪੱਖੇ ਲੱਗੇ ਨੇ ਵੀ ਪਾਣੀ ਆਉਂਦਾ ਜੀ ਨੇ।
ਠੀਕ ਹੈ, ਟੈਂਪਰੇਚਰ ਨੂੰ ਸਹੀ ਕਰਨ ਵਾਸਤੇ ਪੋਲਟਰੀ ਫਾਰਮ 'ਚ 3 ਲੱਖ ਰੁਪਏ ਦਾ ਇੱਕ ਕਹਿੰਦੇ ਨੇ।
ਤਿੰਨ ਉੱਤੇ ਤੇ ਦੋ ਉੱਤੇ ਲੱਗੇ ਦੀ ਕੇ ਟੁੱਟ ਗਈ, ਤਿੰਨ ਟੁੱਟ ਗਏ।
ਤਿੰਨ ਟੁੱਟ ਗਏ। ਤੁਸੀਂ ਐਂ ਲਾ ਲਓ ਵੀ 8-9 ਲੱਖ ਰੁਪਏ ਦਾ ਨੁਕਸਾਨ।
ਜਿਵੇਂ ਆਹ ਲੱਗਿਆ ਥੱਲੇ।
ਬਿਲਕੁਲ।
ਆਹ ਲੱਗ ਰਿਹਾ ਕੰਧ ਨਾਲ ਵੀ।
ਅੱਛਾ, ਆਹਾ।
ਉੱਤੇ ਤਿੰਨ ਲੱਗੇ ਹੋਏ ਜੀ।
ਬਿਲਕੁਲ ਜੀ, ਆਹ ਜਿਵੇਂ ਲੱਗਿਆ ਹੋਇਆ ਟੈਂਪਰੇਚਰ ਨੂੰ ਸਹੀ ਰੱਖਣ ਵਾਸਤੇ ਏਸੀ ਕਹਿ ਸਕਦੇ ਹਾਂ, ਏਸੀ ਕਹਿ ਸਕਦੇ ਇਹਨਾਂ ਨੂੰ, ਏਸੀ ਲੱਗੇ ਹੋਏ ਨੇ, ਦੇਖ ਸਕਦੇ ਹੋ। ਕੂਲਰ ਏਸੀ ਕਹਿ ਲਓ, ਚਲੋ ਇਹ ਵੱਡਾ ਸਿਸਟਮ ਹੈਗਾ, ਘਰਾਂ 'ਚ ਆਪਣੇ ਛੋਟੇ ਹੁੰਦੇ ਨੇ ਵੀ ਇਹ ਵੀ 2.5 ਤੇ 3 ਲੱਖ ਦਾ ਤਾਂ ਇਹ ਇੱਕ ਕਹਿੰਦੇ ਨੇ ਬਾਈ। ਆਹ ਲਾ ਲਓ ਵੀ ਇਹ ਵੀ ਖਤਮ ਹੋ ਗਏ ਬਿਲਕੁਲ। ਪੈਸਾ ਲੱਗਿਆ ਹੋਇਆ ਜਿਹੜਾ ਫੌਜੀ ਸਾਹਿਬ ਦਾ ਸਾਰਾ ਬਰਬਾਦ ਹੋ ਗਿਆ। 8-9 ਲੱਖ ਦੇ ਤਾਂ ਇਹ ਖਤਮ ਹੋ ਗਏ। ਤੇ ਬਾਕੀ ਤੁਹਾਡੇ ਸਾਹਮਣੇ ਦਿਖ ਰਿਹਾ ਤੁਹਾਨੂੰ ਸਾਰਾ ਅੱਗੇ ਤੱਕ, ਆ ਲਾ ਲਓ ਤਸਵੀਰਾਂ ਵੀ ਸਾਰਾ ਜਿਹੜਾ ਹੈਗਾ ਤਹਿਸ ਨਹਿਸ ਹੋ ਗਿਆ, ਭਾਰੀ ਨੁਕਸਾਨ ਹੈ ਜਿਹੜਾ ਹੋ ਗਿਆ। ਆਪਾਂ ਇਹ ਕਹਿੰਦਾ ਵੀ ਅਸੀਂ ਸਿੱਧੇ ਹੀ ਬਣਵਾ ਲਿਆ, ਬੀਮਾ ਬੂਮਾ ਕਰਵਾਇਆ ਨਹੀਂ, ਨਹੀਂ ਤਾਂ ਹੁਣ ਆਪਾਂ ਨੂੰ ਪਤਾ ਬੀਮਾ ਕਰਾਉਂਦੇ ਨੇ ਜਿਹੜਾ ਕੋਈ ਲੋਨ ਵਗੈਰਾ ਲੈਂਦੇ ਨੇ। ਫੌਜੀ ਸਾਹਿਬ ਨੂੰ ਇਹ ਸੀਗਾ ਵੀ ਜਿਹੜਾ ਪੈਸਾ ਆਇਆ ਹੈ, ਚਲੋ ਅੱਗੇ ਹੁਣ ਸਮੈਲ ਵੀ ਮਰੇ ਹੋਇਆਂ ਦੀ ਕਰਕੇ ਆ ਰਹੀ ਹੈਗੀ ਤੁਹਾਨੂੰ। ਆਹ ਦੇਖੋ ਪੂਰਾ ਸ਼ੈੱਡ ਹੈ ਜਿਹੜਾ ਉਹ ਢਹਿ ਗਿਆ ਜੀ, ਖਤਮ ਹੋ ਗਿਆ। ਜਿਹੜਾ ਸ਼ੈੱਡ ਹੈ, ਸ਼ੈੱਡ ਤੇ ਬੀਮਾ ਜਿਹੜਾ ਬੀਮਾ ਇਹਨਾਂ ਨੇ ਕਰਾਇਆ ਨਹੀਂ। ਜੇਕਰ ਬੀਮਾ ਕਰਾਇਆ ਹੁੰਦਾ ਤਾਂ ਜਿਹੜਾ ਹੁੰਦਾ ਨੁਕਸਾਨ ਉਹਦਾ ਮਿਲ ਜਾਂਦੀ ਇਹਨਾਂ ਨੂੰ ਭਰਪਾਈ, ਸਬਸਿਡੀ ਵੀ ਮਿਲ ਜਾਂਦੀ ਹੁੰਦੀ ਹੈ। ਪਰ ਇਹਨਾਂ ਨੂੰ ਜਿਹੜਾ ਮਿਲਿਆ ਸੀ ਰਿਟਾਇਰਮੈਂਟ ਦਾ ਸਾਰਾ ਤਿਲ ਫੁੱਲ ਇਹਨਾਂ ਨੇ ਜਿਹੜਾ ਹੈਗਾ ਹੈ, ਪੋਲਟਰੀ ਫਾਰਮ ਦੇ ਉੱਤੇ ਲਾਤਾ। ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਜਿੰਨਾ ਵੀ ਹੋ ਸਕਦਾ ਨਵਾਂ ਪੋਲਟਰੀ ਫਾਰਮ ਤਿਆਰ ਕਰਨ ਨੂੰ ਇਹਨਾਂ ਦੀ ਜਿਹੜੀ ਹੈਗੀ ਹੈ ਮਦਦ ਹੈ ਉਹ ਕੀਤੀ ਜਾਵੇ। ਜਿਵੇਂ ਆਪਾਂ ਕਹਿੰਦੇ ਨੇ ਵੀ ਝੋਨੇ ਨੂੰ ਛੱਡ ਕੇ ਜਾਂ ਹੋਰ ਵੱਖਰਾ ਫਸਲ ਕਰੀਏ, ਖੇਤੀ ਕਰੀਏ, ਵੱਖਰੀ ਇੱਕ ਵੱਖਰਾ ਕੰਮ ਤੋਰਿਆ ਸੀਗਾ। ਪੋਲਟਰੀ ਫਾਰਮ ਹੈਗੀ ਨੇ ਪਿੰਡਾਂ 'ਚ, ਪਰ ਪਹਿਲਾਂ ਹੀ ਜੇ ਕਹਦੀ ਇੱਕ ਦਿਲ ਟੁੱਟਣ ਵਾਲੀ ਗੱਲ ਹੈ ਕਿਸਾਨ ਦੀ। ਇੱਥੇ ਇੱਕ ਭਾਰੀ ਨੁਕਸਾਨ ਹੈ ਜਿਹੜਾ ਪਿੰਡ ਗੰਡੂਆਂ ਦੇ ਵਿੱਚ ਹੋਇਆ ਹੈਗਾ।
ਆਪ ਦੁਬਾਰੇ ਬੁਲਾਏ ਨੇ, ਪਰ ਰਿਟਾਇਰਮੈਂਟ ਹੋ ਗਿਆ ਸੀਗਾ।
ਠੀਕ ਹੈ।
ਇਹਨੂੰ ਮੈਸੇਜ ਆ ਕੇ ਵੀ ਤੁਸੀਂ ਆਓ।
ਠੀਕ ਹੈ।
ਤੁਸੀਂ ਆ ਕੇ ਵੀ ਇਹ ਕਹਿੰਦਾ ਵੀ ਕਿਵੇਂ ਜਾ ਸਕਦਾ, ਅਸੀਂ ਵੀ ਪਿੰਡ ਵਾਲੇ ਕਹਿੰਦੇ ਆ ਵੀ ਉਰੇ ਤਾਂ ਕਿੰਨਾ ਨੁਕਸਾਨ ਹੋ ਗਿਆ 35-40 ਲੱਖ ਰੁਪਏ ਦਾ।
ਠੀਕ ਹੈ।
ਆਪਦੇ ਪਰਿਵਾਰ ਰੋਣ
ਅੱਛਾ, ਕਿੱਥੇ ਬੁਲਾਇਆ ਫੌਜੀ ਸਾਹਿਬ?
ਇਹ ਉਹਦਾ ਲੜਾਈ 'ਚ।
ਸਰਹੱਦਾਂ ਤੇ?
ਹਾਂ।
ਅੱਛਾ।
ਦੁਬਾਰੇ ਬੁਲਾਏ ਨੇ।
ਫਿਰ ਆਹ ਨੁਕਸਾਨ
ਇਹ ਨੁਕਸਾਨ ਝੱਲੂ ਕੌਣ?
ਫਿਰ ਹੱਕ ਬਣਦਾ ਸਰਕਾਰ ਦਾ ਨਾ।
ਸਰਕਾਰ ਦਾ ਹੱਕ ਬਣਦਾ। ਨਾਲ ਗਰੀਬ ਬੰਦੇ ਦੀ ਜ਼ਮੀਨ ਤੀ।
ਠੀਕ ਹੈ।
ਉਹ 'ਚ ਪਾਇਆ ਸੀ ਇਹਨਾਂ ਨੇ।
ਠੀਕ ਹੈ।
ਹੁਣ ਕਿੱਡਾ ਨੁਕਸਾਨ ਹੋ ਗਿਆ, ਕਿਵੇਂ ਲੜਾਈ 'ਚ ਜਾਊਗਾ, ਕਿਵੇਂ ਆਪਦੇ ਬੱਚਿਆਂ ਨੂੰ ਛੱਡ ਕੇ ਜਾਊਗਾ? ਸਾਰੀ ਉਮਰ ਦੀ ਕਮਾਈ ਲੱਗ ਗਈ, ਕਮਾਈ ਤਾਂ ਫੌਜ 'ਚ ਕਰੀ ਤੀ, ਖਤਮ ਉਰੇ ਹੋ ਕੇ ਆ ਗਈ।
ਸਾਰੀ ਖਤਮ ਹੋ ਗਈ।
ਹਾਂ, ਉਰੇ ਕੋਈ ਮਦਦ ਹੋਣੀ ਚਾਹੀਦੀ ਹੈ, ਸਰਕਾਰ ਵੱਲੋਂ ਵੀ ਹੈ, ਕੋਈ ਸਾਡੇ ਬਾਹਰਲੇ ਬੰਦਿਆਂ ਵੱਲੋਂ ਵੀ ਹੈ, ਕੋਈ ਕੈਨੇਡਾ ਹੈ, ਕੋਈ ਯੂਕੇ ਹੈ, ਕੋਈ ਆਸਟ੍ਰੇਲੀਆ ਹੈ, ਉਹ ਵੀ ਸਾਡੇ ਮਦਦ ਕਰਨ ਸਾਡੇ।
ਰਿਟਾਇਰ ਫੌਜੀ ਗੁਰਪ੍ਰੀਤ ਸਿੰਘ ਦੀ ਮਦਦ ਕਰਨ।
ਹਾਂਜੀ।
ਠੀਕ ਹੈ। ਕਿੰਨਾ ਨੰਬਰ ਹੈ ਜੀ?
99151 ਜੀ, 64598।
ਠੀਕ ਹੈ, ਦੇਖ ਸਕਦੇ ਹੋ ਜੀ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਕੋਈ ਵੀ ਮਦਦ ਕਰਨਾ ਚਾਹੁੰਦਾ NRI ਭਰਾ, ਕਿਉਂਕਿ ਨੁਕਸਾਨ ਭਾਰੀ ਹੋਇਆ ਹੈ। ਕੋਈ ਥੋੜਾ ਨੁਕਸਾਨ ਨਹੀਂ, 40 ਲੱਖ ਰੁਪਏ ਦਾ ਨੁਕਸਾਨ ਹੋ ਜਾਣਾ। ਵੀ ਕੋਈ ਜ਼ਮੀਨ ਜਾਇਦਾਦ ਵੀ ਨਹੀਂ, ਆਪਾਂ ਕਹਿ ਦਈਏ ਵੀ 10 ਕਿੱਲਿਆਂ ਦਾ ਮਾਲਕ ਸੀ ਫੌਜੀ ਜਾਂ 15 ਦਾ ਜਾਂ 5 ਦਾ ਵੀ ਨਹੀਂ ਤੀ, 2 ਦਾ ਵੀ ਨਹੀਂ, ਸਿਰਫ 1 ਏਕੜ ਜ਼ਮੀਨ ਹੈ।
ਜਿਸ ਦੇ ਵਿੱਚ ਪੋਲਟਰੀ ਫਾਰਮ ਬਣਾਇਆ ਸੀ। ਤੁਸੀਂ ਐਂ ਲਾ ਲਓ ਵੀ ਸਾਰਾ ਕੁਝ ਨੁਕਸਾਨ ਵੱਡਾ ਹੋ ਗਿਆ। ਬੇਨਤੀ ਕਰਦੇ ਹਾਂ ਕਿ ਫੌਜੀ ਸਾਹਿਬ ਸਰਹੱਦਾਂ ਦੀ ਰਾਖੀ ਪਹਿਲਾਂ ਰੱਖ ਕੇ ਆਏ ਨੇ, ਦੁਬਾਰਾ 40-50 ਲੱਖ ਦਾ ਨੁਕਸਾਨ ਹੋਇਆ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, NRI ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਮਦਦ ਕਰੋ। ਇਹਨਾਂ ਦਾ ਫੋਨ ਨੰਬਰ ਵੀ ਦੇਤਾ। ਇਹ ਆਪਣਾ ਤੁਸੀਂ ਪੋਲਟਰੀ ਫਾਰਮ ਬਣਾਇਆ, ਤੁਹਾਡੇ ਲਵੇ ਕੁੱਲ ਜ਼ਮੀਨ ਕਿੰਨੀ ਕੁ ਹੈ ਜੀ?
1.5 ਕੁ ਕਿੱਲੇ ਜੀ।
1.5 ਕਿੱਲਾ ਹੈ।
ਅੱਧੇ ਕਿੱਲੇ ਚ ਇਹ ਲਾ ਲਓ ਜੀ।
ਅੱਧੇ 'ਚ ਇਹ ਬਣਾ ਲਿਆ, ਕਿੱਲਾ ਬਚ ਗਿਆ। ਆਹ ਦੇਖ ਲਓ ਵੀ ਸਿਰਫ ਡੇਢ ਹੀ ਕਿੱਲਾ ਹੈ। ਤਾਂ ਲਾ ਲਓ ਸਾਹਿਬ ਵੀ ਵੱਡਾ ਨੁਕਸਾਨ, 1.5 ਕਿੱਲੇ ਵਾਲਾ ਕੀ ਕੱਢੂਗਾ ਸਾਰਾ? ਅੱਧੇ ਕਿੱਲੇ 'ਚ ਇਹ ਬਣਿਆ ਹੋਇਆ ਸੀ, ਜਿਹੜੀ ਬਿਲਡਿੰਗ ਢਹਿ ਗਈ ਸਾਰੀ। ਤੇ ਜਿਹੜਾ ਹੈਗਾ ਭਾਰੀ ਹੈ ਜੀ।
ਉੱਪਰ ਤਾਂ ਹੁਣੀ ਬਣਾਈ ਸੀ, ਇੱਕੇ ਲਾਟ ਕੱਢਿਆ ਲਈ।
ਇੱਕੇ ਲਾਟ ਕੱਢਿਆ, ਦੂਜੇ ਤੋਂ ਪਹਿਲਾਂ ਢਹਿ ਗਿਆ।
ਤੇ ਥੱਲੇ ਵਾਲਾ 2 ਸਾਲ ਪਹਿਲਾਂ ਬਣਾਇਆ ਸੀ।